ਸਤਿ ਸ਼੍ਰੀ ਅਕਾਲ ਜੀ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, offer week ਦਾ ਅੱਜ ਪੰਜਵਾਂ ਦਿਨ ਹੈ ਤੇ ਅੱਜ ਦੀ ਕਲੈਕਸ਼ਨ ਵੀ ਹਰ ਵਾਰ ਦੀ ਤਰ੍ਹਾਂ ਬਾਕਮਾਲ ਰਹਿਣ ਵਾਲੀ ਹੈ। ਅੱਜ ਤੁਹਾਡੇ ਫੇਵਰੇਟ ਪ੍ਰਿੰਟਡ ਵੈਲਵਟ ਦੇ ਸੂਟ ਆਉਣਗੇ, ਕਿਉਂਕਿ ਭੈਣਾਂ ਦੀ ਬਹੁਤ ਡਿਮਾਂਡ ਹੈ ਇਸ ਸੀਜ਼ਨ ਦੇ ਵਿੱਚ ਪ੍ਰਿੰਟ ਵੈਲਵਟ ਦੀ। ਤੇ ਆਪਾਂ ਜੋ ਪ੍ਰਿੰਟ ਵੈਲਵਟ ਲੈ ਕੇ ਆਏ ਜੀ, ਬਿਲਕੁਲ ਬ੍ਰਾਂਡ ਦਾ ਹੋਊਗਾ, ਰੀਵਾ ਬ੍ਰਾਂਡ ਦਾ ਹੋਊਗਾ ਤੇ ਖਰਾਬ ਹੋਣ ਦੀ ਜਾਂ ਇਕੱਠਾ ਹੋਣ ਦੀ, ਸ਼ਰਿੰਕ ਹੋਣ ਦੀ, ਕਲਰ ਜਾਣ ਦੀ ਫੁੱਲ ਗਾਰੰਟੀ ਹੋਊਗੀ, ਕਿਉਂਕਿ ਬਹੁਤ ਅੱਛਾ ਸੁਪੀਰੀਅਰ ਫੈਬਰਿਕ ਹੈ। ਤੇ ਇਹਨਾਂ ਵਿੱਚੋਂ ਕੁਛ ਕੁ ਸੂਟ ਹੋਣਗੇ 1595 ਵਾਲੇ, ਕੁਛ ਕੁ ਹੋਣਗੇ 1895 ਵਾਲੇ, ਕਿਉਂਕਿ ਕੁਛ ਕੁ ਨਾਲ ਪਸ਼ਮੀਨੇ ਦੀ ਬਾਟਮ ਹੋਊਗੀ। ਆਪਾਂ ਇਹ ਦੋ ਤਰ੍ਹਾਂ ਦੀ ਬਾਟਮ ਇਸ ਲਈ ਲੈ ਕੇ ਆਏ ਹਾਂ ਕਿਉਂਕਿ ਕਈ ਭੈਣਾਂ ਪਸ਼ਮੀਨੇ ਦੀ ਬਾਟਮ ਨਾਲ ਲਾਈਕ ਕਰਦੀਆਂ ਨੇ, ਕਿਉਂਕਿ ਜੋ ਵੈਲਵਟ ਦੀ ਸਲਵਾਰ ਹੈ ਉਹ ਪਹਿਨਣ ਦੇ ਵਿੱਚ ਕਈਆਂ ਨੂੰ ਈਜ਼ੀ ਲੱਗਦੀ ਹੈ, ਕਈਆਂ ਨੂੰ ਥੋੜ੍ਹੀ ਮੁਸ਼ਕਿਲ ਲੱਗਦੀ ਹੈ, ਕਿਉਂਕਿ ਉਹ ਆਪਾਂ ਨੂੰ ਕਹਿੰਦੇ ਆ ਨਾ ਜੋ ਵੈਲਵਟ ਕੱਪੜਾ ਉਹ ਆਪਣੀ ਜੋ ਬਾਡੀ ਹੈ ਸਕਿਨ ਦੇ ਨਾਲ ਨਾਲ ਰਹਿੰਦਾ। ਤਾਂ ਇਹ ਚੀਜ਼ਾਂ ਜੋ ਕਈ ਭੈਣਾਂ ਮਤਲਬ ਆਪਣੀ ਆਪਣੀ ਚੋਇਸ ਹੁੰਦੀ ਹੈ, ਤਾਂ ਆਪਾਂ ਹਰ ਇੱਕ ਦੀ ਚੋਇਸ ਦੇ ਅਕੋਰਡਿੰਗ ਪਸ਼ਮੀਨੇ ਦੇ ਨਾਲ ਵੀ ਬਾਟਮ ਲੈ ਕੇ ਆਏ ਆ ਤੇ ਨਾਲ ਆਪਾਂ ਜੋ ਆਲ ਓਵਰ ਵੀ ਲੈ ਕੇ ਆਏ, ਮੀਨਸ ਕਿ ਵੈਲਵਟ ਦੀ ਹੀ ਸਲਵਾਰ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਲੈ ਸਕਦੇ ਹੋ। ਤੇ ਸਿਰਫ ਪਹਿਲਾਂ ਆਪਣੇ ਜੋ 400 ਦਾ ਫਰਕ ਹੈ, ਤੁਸੀਂ ਵੀਡੀਓ ਵੇਖ ਸਕਦੇ ਹੋ, ਬਾਕੀ ਸਾਰੀ ਵੀਡੀਓਜ਼ ਪ੍ਰਾਈਸ ਆਪਾਂ ਪਾਏ ਹੋਏ ਆ। ਤੇ ਅੱਜ ਤੁਸੀਂ ਇਹਨਾਂ ਵਿੱਚੋਂ ਜਿਹੜਾ ਮਰਜ਼ੀ ਸੂਟ ਚੱਕਦੇ ਹੋ, ਤੁਹਾਨੂੰ ਆਫਰ ਤੇ ਮਿਲੂਗਾ ਸਿਰਫ 1295, 1895 ਵਾਲਾ ਵੀ, 1395 ਵਾਲਾ ਵੀ ਤੇ 1595 ਵਾਲਾ ਵੀ, ਸਿਰਫ 1295। ਤੇ ਜਿਹੜਾ ਹੋਊਗਾ ਜੀ ਨਾਲ ਦੀ ਬਾਟਮ ਵਾਲਾ, ਉਹਦਾ 100 ਰੁਪਏ ਦਾ ਫਰਕ ਹੋਊਗਾ, ਉਹ ਤੁਹਾਨੂੰ ਮਿਲੂਗਾ ਸਿਰਫ 1395। ਸਭ ਤੋਂ ਪਹਿਲਾ ਹੀ ਕਲਰ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਇਹ। ਤੁਸੀਂ ਇਸ ਸੀਜ਼ਨ ਦੇ ਲਈ ਮਤਲਬ ਕਿ ਪਾਰਟੀ ਵੇਅਰ ਵੀ ਕਈ ਭੈਣਾਂ ਵੇਅਰ ਕਰਦੀਆਂ ਨੇਗੀਆਂ, ਬਾਟਮ ਵਰਕ ਕਰਵਾ ਸਕਦੇ ਹੋ ਜਾਂ ਫਿਰ ਐਜ਼ it wear ਕਰ ਸਕਦੇ ਹੋ। ਸਰਦੀਆਂ ਦੇ ਲਈ ਬਹੁਤ ਸੋਹਣਾ ਇਹ ਫੈਬਰਿਕ ਹੈ, ਆਉਣ ਜਾਣ ਦੇ ਲਈ ਪਾਉਣ ਲਈ, ਛੋਟੇ ਮੋਟੇ ਫੰਕਸ਼ਨ ਤੇ ਪਾਉਣ ਲਈ ਬਹੁਤ ਹੀ ਅੱਛੀ ਕੁਆਲਿਟੀ ਹੈ, ਲੈ ਸਕਦੇ ਹੋ ਜੀ। ਤੇ ਇੱਕ ਗੱਲ ਹੋਰ, ਕਈ ਭੈਣਾਂ ਦਾ ਕੁਐਸਚਨ ਇਹ ਹੋਊਗਾ ਕਿ ਲਾਈਨਿੰਗ ਲਗਾ ਕੇ ਹੀ ਸਟਿਚ ਹੋਊਗਾ? ਨਹੀਂ ਜੀ, ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਲਗਾਉਣਾ ਚਾਹੁੰਦੇ ਹੋ, ਓਨਲੀ ਸ਼ਰਟ ਨੂੰ ਲਗਾ ਸਕਦੇ ਹੋ, ਬਟ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ, ਖਰਾਬ ਨਹੀਂ ਹੋਊਗਾ ਇਹ ਕੱਪੜਾ। ਹੁਣ ਤੁਸੀਂ ਕਲਰ ਚੈੱਕ ਕਰੋ, ਜਲਦੀ ਬੁੱਕ ਕਰਨੀ ਹੈ ਜੀ ਕਿਉਂਕਿ ਬਹੁਤ ਜਲਦੀ ਸਟਾਕ ਆਊਟ ਹੋ ਜਾਣਾ। ਦੇਖੋ ਜੀ, ਇਹ ਕਲਰ ਬਹੁਤ ਜ਼ਿਆਦਾ ਪਾਸ ਹੋਇਆ, ਬਹੁਤ ਸੋਹਣਾ ਕਲਰ ਹੈ। ਦੇਖੋ ਜੀ, ਨਾਲ ਫਲਾਵਰ ਦੇ ਨਾਲ ਦੀ ਪਸ਼ਮੀਨੇ ਦੀ ਸਲਵਾਰ ਆਊਗੀ। ਇਹ ਕਲਰ ਵੀ ਬਹੁਤ ਸੋਹਣਾ ਹੈ ਜੀ। ਜੋ ਇਹਨਾਂ ਦੇ ਨਾਲ ਬਾਟਮ ਆਊਗੀ, ਉਹ ਫਲਾਵਰ ਦੇ ਨਾਲ ਦੀ ਆਊਗੀ ਹਰ ਇੱਕ ਦੀ। ਦੇਖੋ ਜੀ, ਇਹਦੇ ਵਿੱਚ ਸਕਿਨ ਫਲਾਵਰ ਹੈ, ਅੰਬੀਆਂ ਵਾਲਾ ਡਿਜ਼ਾਈਨ ਹੈ, ਤਾਂ ਇਹਦੇ ਨਾਲ ਸਕਿਨ ਕਲਰ ਦੀ ਪਸ਼ਮੀਨੇ ਦੀ ਬਾਟਮ ਆਊਗੀ। ਪਸ਼ਮੀਨਾ ਵੀ ਹੈਵੀ ਕੁਆਲਿਟੀ ਐਸਕੇ ਦਾ ਹੋਊਗਾ, ਬਹੁਤ ਜ਼ਿਆਦਾ ਵਧੀਆ। ਦੇਖੋ ਜੀ, ਇਹ ਉਹ ਸੂਟ ਨੇ, ਤੁਸੀਂ ਫੰਕਸ਼ਨਲ ਵੇਅਰ ਕਰਦੇ ਹੋ ਤਾਂ ਤੁਹਾਨੂੰ ਨਾਲ ਕੋਈ ਜਾਕਟ, ਕੋਟੀ ਵੇਅਰ ਕਰਨ ਦੀ ਲੋੜ ਨਹੀਂ ਪੈਂਦੀ। ਅੱਛੀ ਕੁਆਲਿਟੀ ਦੇ ਬੜੇ ਸੋਹਣੇ ਫੈਬਰਿਕ ਹੈ, ਬਹੁਤ ਸੋਹਣੇ ਸੂਟ ਨੇ, ਪ੍ਰਿੰਟ ਵੀ ਬਹੁਤ ਸੋਹਣੇ ਆ, ਡਿਜੀਟਲ ਪ੍ਰਿੰਟ ਨੇ ਸਾਰੇ। ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ ਇਹ ਵੀ। 400 ਤੋਂ ਲੈ ਕੇ 600 ਤੱਕ ਦਾ ਡਿਸਕਾਊਂਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹਨਾਂ ਸੂਟਾਂ ਤੇ ਮਿਲ ਰਿਹਾ ਹੈ। ਤੇ ਜਿਹੜੇ ਵੀ ਸੂਟ ਤੁਸੀਂ ਮਤਲਬ ਕਿ ਜੋ offer week ਦੇ ਵਿੱਚ ਵੇਖ ਰਹੇ ਹੋ, ਇਹ ਸਿਰਫ offer week ਦੇ ਲਈ ਹੀ ਨੇ। ਕਿਤੇ ਤੁਸੀਂ ਅਗਲੇ ਵੀਕ ਇਹਨਾਂ ਦੇ ਵਿੱਚੋਂ ਦੁਬਾਰਾ, ਕਿਉਂਕਿ ਸਟਾਕ ਤਾਂ ਰੀਸਟਾਕ ਹੋਣਾ ਹੀ ਹੈ, ਦੁਬਾਰਾ ਦੁਬਾਰਾ ਆਉਣਗੇ ਸੂਟ, ਤਾਂ ਉਹ ਸਾਰੇ ਨਿਊ ਪ੍ਰਾਈਸ ਤੇ ਆਉਣਗੇ, ਉਹਨਾਂ ਚੋਂ ਤੁਹਾਨੂੰ ਇਸ ਪ੍ਰਾਈਸ ਦੇ ਵਿੱਚ ਕੋਈ ਸੂਟ ਨਹੀਂ ਮਿਲੂਗਾ। ਇਸ ਲਈ ਕਿਤੇ ਤੁਸੀਂ ਬਾਅਦ ਦੇ ਵਿੱਚ ਕਹੋ, ਸਪੈਸ਼ਲੀ ਜਿਨ੍ਹਾਂ ਭੈਣਾਂ ਦੇ ਸਾਡੇ ਕੋਲ ਪੈਕੇਜ ਨੇ, ਤੁਸੀਂ ਨਾਲ ਦੀ ਨਾਲ ਜੇ ਤੁਸੀਂ ਆਫਰ ਦੇ ਵਿੱਚੋਂ ਕੋਈ ਸੂਟ ਲੈਂਦੇ ਹੋ ਤਾਂ ਫੋਟੋ ਸੈਂਡ ਕਰ ਦਿਓ ਤੇ ਉਹਦੇ ਉੱਪਰ ਹੀ ਮੈਂਸ਼ਨ ਕਰ ਦਿਆ ਕਰੋ ਪ੍ਰਾਈਸ, ਤਾਂ ਜੋ ਬਿੱਲ ਦੇ ਵਿੱਚ ਤੁਹਾਨੂੰ ਐਕਚੁਅਲ ਪ੍ਰਾਈਸ ਨਾ ਲੱਗਣ, ਆਫਰ ਵਾਲੇ ਪ੍ਰਾਈਸ ਹੀ ਲੱਗਣ। ਇਹ ਚੀਜ਼ ਪਲੀਜ਼ ਨੋਟ ਕਰਨਾ, ਕਿਉਂਕਿ ਟਾਈਮ ਬਾਅਦ ਆਪਣਾ ਹਿਸਾਬ ਹੁੰਦਾ ਤਾਂ ਕਈ ਵਾਰ ਮੈਨੂੰ ਵੀ ਭੁੱਲ ਲੱਗ ਜਾਂਦੀ ਹੈ, ਤਾਂ ਜੋ ਹਿਸਾਬ ਤੁਹਾਡਾ ਬਿਲਕੁਲ ਸਹੀ ਰਹੇ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਪੀਕੌਕ, ਨਾਲ ਬਾਟਮ ਆਪਾਂ ਇਹਦੇ ਨਾਲ ਇਹ ਵਾਲੀ ਰੱਖੀ ਹੈ, ਤਾਂ ਜੇ ਆਪਾਂ ਇੱਥੇ ਕੋਈ ਆਪਾਂ ਬਾਟਮ ਦੇ ਮੂਰੀਆਂ ਦਾ ਡਿਜ਼ਾਈਨ ਕਰਨਾ ਚਾਹੁੰਦੇ ਹਾਂ, ਸ਼ਰਟ ਦੇ ਨਾਲ ਦਾ ਕੋਈ ਫਲਾਵਰ ਪਾਉਣਾ ਚਾਹੁੰਦੇ ਹਾਂ, ਕੋਈ ਕੱਟ ਵਰਕ ਕਰਨਾ ਚਾਹੁੰਦੇ ਹਾਂ, ਤਾਂ ਅੱਛੇ ਪਾਰਟੀ ਵੇਅਰ ਸੂਟ ਬਣਾ ਸਕਦੇ ਹਾਂ। ਤਾਂ ਲਾਈਟ ਕਲਰ ਦੀ ਆਪਾਂ ਬਾਟਮ ਰੱਖੀ ਹੈਗੀ। ਬਲੈਕ ਸਭ ਦਾ ਫੇਵਰੇਟ। ਦੇਖੋ ਜੀ, ਬਹੁਤ ਸੋਹਣਾ ਆਰਟੀਕਲ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਬਲੈਕ ਦੇ ਵਿੱਚ। ਨੈਕਸਟ ਵਨ, ਇਹ ਵੀ ਬੜਾ ਸੋਹਣਾ ਕਲਰ ਹੈ। ਇਹ ਇੱਕ ਦੋ ਕਲਰ ਬੇਸ ਨਾਲ ਦੇ ਆ ਜਾਣਗੇ ਜੀ। ਦੇਖੋ, ਬਿਲਕੁਲ light weight, full pure velvet and full pure pashmina. ਕਾਫੀ ਸਾਰੇ ਪ੍ਰਿੰਟ ਨੇ, ਦਿਖਾਈ ਜਾਂਦੇ ਆ ਤੁਹਾਨੂੰ ਇੱਕ ਇੱਕ ਕਰਕੇ। ਕਾਫੀ, ਇਹ ਹਰ ਇੱਕ ਪ੍ਰਿੰਟ ਦੇ ਆਪਣੇ ਕੋਲ 6-6 ਸੂਟ ਸੀ ਤੇ ਅੱਜ ਜੋ ਮੈਂ ਤੁਹਾਨੂੰ ਦਿਖਾਏ ਨੇ, ਇਹ ਸਿੰਗਲ ਸਿੰਗਲ ਹੀ ਹੈ, ਇੱਕ ਇੱਕ ਹੀ ਬਚਿਆ, ਇਸ ਲਈ ਤੁਹਾਨੂੰ ਇਹ ਵੱਡੇ ਡਿਸਕਾਊਂਟ ਤੇ ਮਿਲ ਰਹੇ ਨੇ। ਕਾਫੀ, ਕਾਫੀ ਵੀ ਬੜਾ ਸੋਹਣਾ ਕਲਰ ਲੱਗ ਰਿਹਾ ਜੀ। ਤੇ ਇਹ ਤਾਂ ਸੀ 1295, ਜਿਹੜਾ ਮਰਜ਼ੀ ਚੁੱਕੋ, ਹਰ ਕੋਈ ਤੁਹਾਨੂੰ ਸਿਰਫ 1295 ਦਾ ਮਿਲੂਗਾ। ਤੇ ਅਗਲਾ ਸੂਟ ਵੇਖੋ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਪੰਜ ਕਲਰ ਰੀਸਟਾਕ ਹੋਏ ਨੇ, ਪੰਜੇ ਮਿਲ ਜਾਣਗੇ। 1895 ਵਾਲੇ ਆ ਇਹ ਸਾਰੇ, ਜਿਹੜੇ ਤੁਹਾਨੂੰ ਮਿਲਣਗੇ ਸਿਰਫ 1395 ਵਿਦ ਬ੍ਰਾਂਡ ਟੈਗ। ਰੀਵਾ ਦੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਇਹਨਾਂ ਦੇ ਨਾਲ ਵੈਲਵਟ ਦੀ ਹੀ ਬਾਟਮ ਆਊਗੀ। ਇਹ ਸਪੈਸ਼ਲੀ ਪਾਰਟੀ ਵੇਅਰ ਸੂਟ ਨੇਗੇ ਸਰਦੀਆਂ ਦੇ ਫੰਕਸ਼ਨਸ ਦੇ ਲਈ। ਕਲਰ ਚੈੱਕ ਕਰੋ ਜੀ, ਕਾਫੀ, ਬਿਲਕੁਲ ਪਿਓਰ ਵੈਲਵਟ, ਲਾਈਨਿੰਗ ਦੀ ਕੋਈ ਜ਼ਰੂਰਤ ਹੈ ਨਹੀਂਗੀ। ਦੇਖੋ ਕਿੰਨਾ ਸੋਹਣਾ ਕਾਫੀ ਸ਼ੇਡ ਆ, ਤਾਂਬਾ ਕਾਫੀ।
ਨੈਕਸਟ ਆ ਗਿਆ ਜੀ ਗ੍ਰੇ, ਸਪੈਸ਼ਲ ਸਾਡੀਆਂ ਮਾਤਾਵਾਂ ਦੇ ਲਈ ਬੜਾ ਸੋਹਣਾ ਸਰਦਾਰੀ ਕਲਰ, ਇਹ ਵੀ ਬਹੁਤ ਸੋਹਣਾ ਹੈ ਜੀ। ਸਿਰਫ 1395 ਜੀ, 5-600 ਦਾ ਫਰਕ ਦੇ ਨਾਲ ਤੁਹਾਨੂੰ ਇਹ ਮਿਲ ਰਹੇ ਨੇ, ਲੈ ਸਕਦੇ ਹੋ ਸਿਰਫ ਅੱਜ ਦੇ ਲਈ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ, ਬਦਾਮੀ ਜਿਹਾ, ਬਦਾਮੀ ਪੀਚ ਜਿਹਾ ਕਲਰ ਆ ਜਾਊਗਾ। ਬਲੈਕ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ, ਦੇਖੋ ਜੀ। ਇਸ ਤੋਂ ਇਲਾਵਾ ਗੋਲਡਨ ਗ੍ਰੀਨਿਸ਼ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ। ਦੇਖੋ ਕਿੰਨੇ ਪਿਆਰੇ ਪ੍ਰਿੰਟ ਨੇ, ਈਜ਼ੀ ਟੂ ਵੇਅਰ ਨੇ, ਈਜ਼ੀ ਟੂ ਸਟਿਚ ਨੇ, ਲੈ ਸਕਦੇ ਹੋ। ਤੇ ਇਹ ਤਾਂ ਸੀ ਵੈਲਵਟ ਦੇ ਸੂਟ। ਹੁਣ ਥੋੜੇ ਸੂਟ ਤੁਹਾਨੂੰ ਐਕਸਟਰਾ ਹੋਰ ਦਿਖਾ ਰਹੇ ਹਾਂ ਜੋ ਆਫਰ ਦੇ ਵਿੱਚ ਨੇਗੇ। ਹਾਂਜੀ, ਬਾਕੀ ਇਹ ਸੂਟ ਵੀ ਤੁਹਾਨੂੰ ਆਫਰ ਤੇ ਮਿਲਣਗੇ। ਤੁਸੀਂ ਡਰੈਸ ਵੇਅਰ ਕੀਤੀ ਦੇਖੀ ਹੋਣੀ ਹੈ, ਮੈਂ ਇੰਸਟਾ ਔਰ YouTube ਤੇ ਵੀ ਵੀਡੀਓ ਪਾਈ ਹੋਈ ਹੈ। ਮੈਂ ਤੇ ਬੇਟੀ ਨੇ ਇਹਦੀ ਡਰੈਸ ਵੇਅਰ ਕੀਤੀ ਹੋਈ ਹੈ ਮੈਰਿਜ ਦੇ ਵਿੱਚ, ਤਾਂ ਬਹੁਤ ਜ਼ਿਆਦਾ ਸੇਲ ਹੋਈ ਹੈ। ਤੇ ਇਹ ਆਪਣੇ ਕੋਲ ਇਸ ਟਾਈਮ ਸਿਰਫ ਤਿੰਨ ਸੂਟ ਅਵੇਲੇਬਲ ਨੇ। ਕੋਈ ਭੈਣ ਲੈਣਾ ਚਾਹੁੰਦੀ ਹੈ ਤਾਂ ਇੱਕ ਤਾਂ ਬਲੈਕ ਮਿਲੂਗਾ ਜੀ, ਬਲੈਕ ਮੈਚਿੰਗ ਦੇ ਵਿੱਚ ਮਿਲ ਜਾਊਗਾ। ਇਹਨਾਂ ਚੋਂ ਇੱਕ ਲੈਣਾ ਚਾਹੁੰਦੇ ਹੋ ਤਾਂ ਇੱਕ ਵੀ ਮਿਲ ਜਾਊਗਾ ਸਿੰਗਲ ਮਤਲਬ ਕਿ। ਤੇ ਔਰੇਂਜ ਮਿਲ ਜੂਗਾ ਜੀ, ਔਰੇਂਜ ਫਲਾਵਰ ਵਾਲੇ ਪ੍ਰਿੰਟ 'ਚ ਮਿਲੂਗਾ। ਸਿਰਫ ਤਿੰਨ ਹੀ ਨੇ ਆਪਣੇ ਕੋਲ, ਬਲੈਕ ਓਨਲੀ ਮੈਚਿੰਗ ਮਿਲ ਸਕਦਾ। ਔਰੇਂਜ ਮਿਲ ਜੂਗਾ ਕਲਰ, ਮਹਿੰਦੀ ਮਿਲ ਜੂਗਾ ਜੀ। ਤਿੰਨ ਕਲਰ ਅਵੇਲੇਬਲ ਨੇ। ਬਹੁਤ ਸੋਹਣੀ ਤੁਸੀਂ ਲਹਿੰਗੇ ਨਾਲ ਡਰੈਸ ਬਣਾ ਸਕਦੇ ਹੋ, ਲਹਿੰਗਾ ਚੋਲੀ ਬਣਾ ਸਕਦੇ ਹੋ, ਸ਼ਾਰਟ ਸ਼ਰਟ ਦੇ ਨਾਲ ਲਹਿੰਗਾ ਬਣਾ ਸਕਦੇ ਹੋ। ਬਹੁਤ ਜ਼ਿਆਦਾ ਕੰਫਰਟੇਬਲ ਤੇ ਬਹੁਤ ਸਸਤੀ ਇਹ ਡਰੈਸ ਬਣ ਕੇ ਰੈਡੀ ਹੋ ਜਾਂਦੀ ਹੈ। ਫੋਰਨ ਵਾਲਾ ਜੋ ਪੈਕੇਜ ਉਹਦੀ ਮੈਂ ਵੀਡੀਓ ਅਪਲੋਡ ਕੀਤੀ ਸੀ, ਇਕੱਠੇ 16-17 ਸੂਟ ਆਪਾਂ ਲਹਿੰਗੇ ਤਿਆਰ ਕਰਕੇ ਭੇਜੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਤੇ ਇਹ ਵੀ ਤੁਹਾਨੂੰ ਆਫਰ 'ਚ ਮਿਲੂਗਾ ਸਿਰਫ 895। ਤਿੰਨਾਂ 'ਚੋਂ ਕੋਈ ਵੀ ਸੂਟ ਲੈ ਸਕਦੇ ਹੋ ਸਿਰਫ 895 'ਚ। ਸ਼ਰਾਰਾ ਗਰਾਰਾ ਜਿਵੇਂ ਮਰਜ਼ੀ ਬਣਾ ਸਕਦੇ ਹੋ। ਤੇ ਕੀ ਹੈ, ਇਹ ਆਊਗਾ ਜੀ ਪਿਓਰ ਬਨਾਰਸੀ ਦੇ ਵਿੱਚ, ਬਿਲਕੁਲ ਲਾਈਟ weight, ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰੋ, ਕਿੰਨਾ ਸੋਹਣਾ ਆਰਟੀਕਲ ਹੈ। ਤੇ ਇਹਦੇ ਨਾਲ ਪਿਓਰ ਸ਼ਿਮਰ ਸਿਲਕ ਦਾ ਸੂਟ ਹੋਊਗਾ ਜੀ। 1000 ਵਾਲਾ ਸੂਟ ਹੈ ਜੀ, 1200 ਦਾ ਇਹ ਦੁਪੱਟਾ ਹੈ, ਬਟ ਤੁਹਾਨੂੰ ਇਹ ਮਿਲੂਗਾ ਆਫ ਤੇ। ਇਹਨੂੰ ਸੂਟ ਨੂੰ ਜਿਵੇਂ ਮਰਜ਼ੀ ਵਰਕ ਕਰਵਾ ਕੇ ਵੇਅਰ ਕਰ ਸਕਦੇ ਹੋ, ਬਹੁਤ ਅੱਛਾ ਆਰਟੀਕਲ ਹੈ। ਤੇ ਇਹ ਤੁਹਾਨੂੰ ਮਿਲੂਗਾ ਜੀ, ਇਹ ਸੂਟ ਤੁਹਾਨੂੰ ਆਫਰ ਤੇ ਮਿਲੂਗਾ ਸਿਰਫ 1695, ਓਨਲੀ 1695। ਇੱਕੋ ਹੀ ਸੂਟ ਆ, ਲੈ ਸਕਦੇ ਹੋ। ਤੇ ਇੱਕ ਨਾ ਇਹ ਵਾਲਾ ਆਰਟੀਕਲ ਆਪਾਂ ਲੈ ਕੇ ਆਏ ਸੀ, ਬਹੁਤ ਜ਼ਿਆਦਾ ਭੈਣਾਂ ਨੇ ਇਹ ਲਾਈਕ ਕੀਤਾ ਸੀ ਤੇ ਬਹੁਤੀਆਂ ਦੇ ਆਰਡਰ ਰਹਿ ਗਏ ਸੀ, ਕਿਉਂਕਿ ਸਾਡੇ ਕੋਲ ਇਹ ਸਿਰਫ ਤਿੰਨ ਸੂਟ ਸੀ। ਤੇ ਇਹ ਕਿਸੇ ਭੈਣ ਨੇ, ਇੱਕ ਸਾਡੇ ਵੀਰ ਨੇ ਰਖਵਾਏ ਸੀਗੇ ਦੋ ਸੂਟ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਸੂਟ ਦੇ ਦਿਓ ਜਿਹੜੇ ਆਪਾਂ ਪਾਏ ਸੀ ਅੱਜ।
ਜੈਕੀਆ ਬ੍ਰਾਂਡ ਦੇ ਸਾਂਚੀ ਸਿਲਕ ਵਾਲੇ, ਉਹਨਾਂ ਦੇ ਵਿੱਚੋਂ ਲੈ ਲਿਆ। ਤੇ ਇਹ ਸੂਟ ਆਪਾਂ ਹੁਣ ਉਹਨਾਂ ਦਾ ਇੱਕ ਸੂਟ ਉਹਨਾਂ ਨੇ ਸੇਮ ਲੈ ਲਿਆ ਜੋ ਗ੍ਰੀਨ ਵਾਲਾ ਸੀ, ਤੇ ਇਹ ਐਕਸਟਰਾ ਉਹਨਾਂ ਨੇ ਇਹਦੀ ਜਗ੍ਹਾ ਤੇ ਸਾਂਚੀ ਵਾਲਾ ਲੈ ਲਿਆ। ਤਾਂ ਕੋਈ ਭੈਣ ਦਾ ਪਹਿਲਾਂ ਆਰਡਰ ਬਹੁਤੀਆਂ ਦੇ ਰਹਿ ਗਏ ਸੀ, ਕੋਈ ਵੀ ਵੀਡੀਓ ਵੇਖ ਰਹੀ ਹੈ ਜਿਨ੍ਹਾਂ ਨੂੰ ਇਹ ਪਸੰਦ ਸੀ ਤਾਂ ਤੁਸੀਂ ਅੱਜ ਲੈ ਸਕਦੇ ਹੋ ਇਹ ਸੂਟ। ਬਾਟਮ ਫੁੱਲ ਵਰਕ ਆਊ ਪਿਓਰ ਸਿਲਕ ਦੀ ਬਾਟਮ ਦੇ ਉੱਪਰ ਜੀ। ਬਹੁਤ ਜ਼ਿਆਦਾ ਬੇਸ ਵਧੀਆ ਸ਼ਰਟ ਦਾ ਹੈ ਜੀ, ਪਿਓਰ ਔਰਗੈਂਜ਼ਾ, ਬਿਲਕੁਲ ਸੌਫਟ ਵਾਲਾ ਵਿਸਕੋਸ ਔਰਗੈਂਜ਼ਾ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਇਹਦਾ, ਪੂਰਾ 2.5 ਮੀਟਰ ਦਾ digital print with rose flower lace। ਬਹੁਤ ਹੀ ਅੱਛਾ ਆਰਟੀਕਲ ਹੈ, ਸਿੰਗਲ ਪੀਸ ਹੈ, ਸਿਰਫ ਔਰ ਸਿਰਫ 2295। ਇਹ 2895 ਵਾਲਾ ਸੂਟ ਤੁਹਾਨੂੰ ਮਿਲੂਗਾ ਸਿਰਫ 2295 ਜੀ, ਔਰਗੈਂਜ਼ਾ ਬਰਬਰੀ ਫੈਬਰਿਕ ਦੇ ਵਿੱਚ। ਇੱਕ ਹੋਰ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣਾ ਕਨਸੈਪਟ ਲੈ ਕੇ ਆਈ ਹਾਂ ਜੀ। ਇਹ ਆਪਾਂ ਫੁਲਕਾਰੀਆਂ ਰੈਡੀ ਕਰਵਾਈਆਂ ਨੇ ਪਿਓਰ ਚਨੂਨ ਦੇ ਉੱਪਰ, ਫੁੱਲ ਪਿਓਰ ਚਨੂਨ ਦੇ ਉੱਪਰ ਜੀ। ਫੁਲਕਾਰੀ ਦਾ ਵਰਕ ਕੁੜੀਆਂ ਵੱਲੋਂ ਕੀਤਾ ਗਿਆ, ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ, ਦੇਖ ਸਕਦੇ ਹੋ ਜੀ। ਸਾਰਾ ਹੱਥ ਦਾ ਕੰਮ ਹੈ, ਤੁਹਾਨੂੰ ਟਰੇਸਿੰਗ ਵਗੈਰਾ ਪ੍ਰੋਪਰ ਦਿਖ ਰਹੀ ਹੋਣੀ ਹੈ। ਬੈਕ ਸਾਈਡ ਤੋਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹ ਹੱਥ ਦੀ ਬਣੀ ਫੁਲਕਾਰੀ ਹੈ। ਫਿਨਿਸ਼ਿੰਗ ਵੇਖੋ, ਗੋਟੇ ਦੀ ਫਿਨਿਸ਼ਿੰਗ ਪ੍ਰੋਪਰ ਹੋਈ ਹੋਈ ਹੈ ਜੀ। ਤੁਸੀਂ 4200 ਤੋਂ 4500 ਇਹ ਹੱਥ ਦੀਆਂ ਬਣੀਆਂ ਫੁਲਕਾਰੀਆਂ ਲੈਂਦੇ ਹੋਗੇ। ਇਹ ਪੂਰੀ ਆਪਣੀ ਟ੍ਰੈਡੀਸ਼ਨਲ ਆ ਜੂਗੀ। ਹੁਣ ਅੱਜ ਕੱਲ੍ਹ ਚਨੂਨ ਦੇ ਉੱਪਰ ਬਹੁਤ ਤਰ੍ਹਾਂ ਦੀ ਗੋਟਾ ਪੱਤੀ ਦੀਆਂ ਹੈਵੀ ਹੈਵੀ ਫੁਲਕਾਰੀਆਂ ਆਉਂਦੀਆਂ ਨੇ, ਬਟ ਇਹ ਜਿਹੜੀ ਚੀਜ਼ ਹੈ ਜੀ, ਇਹ ਸਾਡੀਆਂ ਦਾਦੀਆਂ ਨਾਨੀਆਂ ਸਮੇਂ ਦਾ ਵਰਕ ਹੈ। ਜਿਹੜਾ ਵਰਕ ਸਾਡੀਆਂ ਦਾਦੀਆਂ ਨਾਨੀਆਂ ਕਰਦੀਆਂ ਸੀ, ਉਹ ਵਾਲਾ ਵਰਕ ਹੈਗਾ। ਦੇਖਣ ਨੂੰ ਹਲਕੀ ਲੱਗੂਗੀ, ਬਿਲਕੁਲ ਲਾਈਟ weight ਹੈ ਤੇ ਅਸਲ ਜੇ ਆਪਾਂ ਦੇਖੀਏ ਵੀ ਪਿਓਰ ਫੁਲਕਾਰੀ ਉਹ ਵਾਲੀ ਚੀਜ਼ ਹੈ ਇਹ, ਜੋ ਪੁਰਾਣੇ ਸਮਿਆਂ ਦੇ ਵਿੱਚ ਫੁਲਕਾਰੀਆਂ ਹੁੰਦੀਆਂ ਸੀ। ਇਹਦਾ ਪ੍ਰਾਈਸ ਹੈਗਾ 4500। ਇਹ ਵੀ ਤੁਹਾਨੂੰ ਆਫਰ ਦੇ ਵਿੱਚ ਮਿਲੂਗੀ। ਸਾਡੇ ਕੋਲ ਇੱਕ ਫੁਲਕਾਰੀ ਹੈ, ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਕਿਉਂਕਿ ਇਸ ਤੋਂ ਬਾਅਦ ਤੁਸੀਂ ਆਰਡਰ ਦੇ ਸਕਦੇ ਹੋ, ਉਹਦਾ ਬਹੁਤ ਸਾਰਾ ਸਟਾਕ ਰੈਡੀ ਹੋਣਾਗਾ। ਤੇ ਆਫਰ ਦੇ ਵਿੱਚ ਤੁਸੀਂ ਇਹ ਫੁਲਕਾਰੀ ਲੈ ਸਕਦੇ ਹੋ ਸਿਰਫ ਔਰ ਸਿਰਫ 2895, ਓਨਲੀ 2895 ਜੀ। ਬਹੁਤ ਜ਼ਿਆਦਾ ਸੋਹਣੀ ਫੁਲਕਾਰੀ ਹੈ। ਤੇ ਹੁਣ ਫੁਲਕਾਰੀ ਦੇ ਸੂਟ ਰੈਡੀ ਹੋਏ ਨੇ ਆਪਣੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਸੂਟ ਜਿਹੜੇ ਆਪਾਂ ਰੈਡੀ ਕੀਤੇ ਆ ਜੀ, ਇਹਨਾਂ ਦਾ ਕਨਸੈਪਟ ਥੋੜਾ ਅਲੱਗ ਹੈ ਪਹਿਲਾਂ ਵਾਲੇ ਸੂਟਾਂ ਦੇ ਨਾਲੋਂ। ਆਪਾਂ ਹੋਰ ਬੜਾ ਸੋਹਣਾ ਵਰਕ ਰੈਡੀ ਕੀਤਾ ਹੈਗਾ। ਦੇਖੋ ਜੀ, ਕਲਰ ਆਊਗਾ ਫਰੋਜ਼ੀ, ਪੀਕੌਕ ਫਰੋਜ਼ੀ ਕਲਰ ਹੋਊਗਾ। ਦੇਖੋ ਜੀ, ਇਹ ਹੱਥ ਦੇ ਬਣੇ ਫੁਲਕਾਰੀ ਦੇ ਸੂਟ ਨੇ, ਜੋ ਤੁਸੀਂ ਕਿਸੇ ਵੀ ਬੁਟੀਕ ਤੋਂ ਪਤਾ ਕਰਦੇ ਹੋ 6500 ਤੋਂ ਇਹਨਾਂ ਦੀ ਸਟਾਰਟਿੰਗ ਹੁੰਦੀ ਹੈ ਹੱਥ ਦੇ ਬਣੇ ਸੂਟਾਂ ਦੀ। ਦੇਖੋ ਜੀ, ਇਹ ਸਾਰਾ ਫਰੰਟ ਆਊਗਾ ਫੁਲਕਾਰੀ ਦਾ, ਇਹ ਆਊਗੀਆਂ ਸਲੀਵਸ ਇਹਦੀਆਂ ਤੇ ਨਾਲ ਬਾਟਮ ਵੀ ਵਰਕ ਆਊਗੀ ਜੀ। ਇਹਦੀ ਪ੍ਰੋਪਰ ਫੁਲਕਾਰੀ ਵੀ ਸਾਰੀ ਵਰਕ ਤੇ ਨਾਲ ਫਿਨਿਸ਼ਿੰਗ ਹੋਊਗੀ।
ਆਪਾਂ ਸਿਰਫ ਰੈੱਡ ਮਹਿਰੂਨ ਕਲਰ ਹੀ ਨਹੀਂ ਰੈਡੀ ਕਰਦੇ, ਹੋਰ ਵੀ ਤਰ੍ਹਾਂ ਤਰ੍ਹਾਂ ਦੇ ਕਲਰ ਰੈਡੀ ਕਰਦੇ ਹਾਂ। ਦੇਖੋ ਜੀ, ਕਿੰਨੀ ਹੈਵੀ ਫੁਲਕਾਰੀ ਹੈ। ਤੁਹਾਡੇ ਘਰ ਵਿਆਹ ਹੈ, ਵਰੀ ਲੈਣਾ ਚਾਹੁੰਦੇ ਹੋ ਤੁਸੀਂ, ਤਾਂ ਕਦੋਂ ਵੀ ਸਾਡੇ ਸਟੋਰ ਤੇ ਆ ਸਕਦੇ ਹੋ। ਜੇਕਰ ਤੁਸੀਂ ਵਰੀ ਖਰੀਦ ਰਹੇ ਹੋ ਤਾਂ ਇੱਕ ਨਾ ਇੱਕ ਚੀਜ਼ ਟ੍ਰੈਡੀਸ਼ਨਲ, ਚਾਹੇ ਬਾਗ ਚਾਹੇ ਫੁਲਕਾਰੀ ਦਾ, ਹੱਥੀਂ ਫੁਲਕਾਰੀ ਦਾ ਬਣਿਆ ਸੂਟ ਜ਼ਰੂਰ ਤੁਸੀਂ ਖਰੀਦੋ। ਇਹਦੇ ਨਾਲ ਕੀ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਪਿੰਡਾਂ ਦੇ ਵਿੱਚੋਂ ਕੁੜੀਆਂ ਬੁੜੀਆਂ ਦਾ ਗਰੁੱਪ ਹੈ, ਜੋ ਲੋੜਵੰਦ ਕੁੜੀਆਂ ਬੁੜੀਆਂ ਦਾ ਗਰੁੱਪ ਹੈ, ਉਹ ਇਹ ਟ੍ਰੈਡੀਸ਼ਨਲ ਚੀਜ਼ਾਂ ਤਿਆਰ ਕਰਦੇ ਨੇ, ਉਹਨਾਂ ਦੀ ਹੈਲਪ ਹੋ ਜਾਂਦੀ ਹੈ, ਉਹਨਾਂ ਦਾ ਕਾਰੋਬਾਰ ਚੱਲਦਾ। ਤਾਂ ਤੁਸੀਂ ਜ਼ਰੂਰ ਇੱਦਾਂ ਦੀ ਇੱਕ ਅੱਧੀ ਚੀਜ਼ ਜ਼ਰੂਰ ਖਰੀਦ ਲਿਆ ਕਰੋ। ਤੇ ਇਹ ਵਾਲਾ ਜਿਹੜਾ ਕੋਈ ਸਾਡੇ ਕੋਲੋਂ ਸੂਟ ਤੁਹਾਨੂੰ ਕੋਈ 6500 ਦਾ ਨਹੀਂ ਮਿਲਦਾ, ਕੋਈ 7500 ਦਾ ਨਹੀਂ ਮਿਲਦਾ ਜੀ, ਕੋਈ 10,000 ਦਾ ਨਹੀਂ ਆਪਾਂ ਸੇਲ ਕਰਦੇ। ਇੰਨਾ ਹੈਵੀ ਸੂਟ ਤੁਹਾਨੂੰ ਇਹ ਮਿਲੂਗਾ ਸਿਰਫ ਔਰ ਸਿਰਫ 4500, ਓਨਲੀ 4500, ਪਿਓਰ ਚਨੂਨ ਦੇ ਵਿੱਚ ਜੀ। ਕਲਰ ਦੇਖ ਲਓ ਹੁਣ ਸੇਮ ਡਿਜ਼ਾਈਨ ਦੇ। ਪਹਿਲਾ ਹੋ ਗਿਆ ਜੀ ਮੋਰ ਪੰਖੀ ਫਿਰੋਜ਼ੀ। ਦੂਸਰਾ ਡਿਜ਼ਾਈਨ ਦੇਖ ਸਕਦੇ ਹੋ ਗ੍ਰੇ ਸੂਟ ਦੇ ਉੱਪਰ। ਇਹ ਆਊਗਾ ਗ੍ਰੇ ਕਲਰ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਫੁਲਕਾਰੀ ਦਾ ਵਰਕ ਹੈ। ਕਲਰ ਆ ਗਿਆ ਗ੍ਰੇ। ਇਹ ਆ ਗਈਆਂ ਬਾਹਾਂ, ਬਾਹਾਂ ਦੇ ਨਾਲ ਦੀ ਹੀ ਆਊਗੀ ਸਲਵਾਰ। ਹੁਣ ਇਹਦਾ ਦੁਪੱਟਾ ਦਿਖਾਉਂਦੇ ਹਾਂ, ਦੁਪੱਟੇ ਦੀ ਫਿਨਿਸ਼ਿੰਗ ਹੋਣੀ ਹੈ ਜੀ ਅਜੇ। ਦੇਖੋ, ਬਹੁਤ ਜ਼ਿਆਦਾ ਹੈਵੀ ਦੁਪੱਟਾ ਹੈਗਾ, ਬਿਲਕੁਲ ਅਲੱਗ ਜਿਹਾ ਕਨਸੈਪਟ ਆਪਾਂ ਤਿਆਰ ਕੀਤਾ, ਤਾਂ ਤੁਸੀਂ ਲੈ ਸਕਦੇ ਹੋ ਜ਼ਰੂਰ, ਓਨਲੀ 4500। ਤੀਸਰਾ ਕਲਰ ਵੀ ਬੜਾ ਸੋਹਣਾ ਜੀ, ਪਿੰਕ ਕਲਰ। ਇਹ ਸਾਰੇ ਆਫਰ ਪ੍ਰਾਈਸ ਨੇਗੇ, ਕਿਉਂਕਿ ਆਪਾਂ ਨਾਰਮਲ ਮਸ਼ੀਨ ਵਰਕ ਤੇ ਵੀ ਫੁਲਕਾਰੀ ਦਾ ਸੂਟ ਤਿਆਰ ਕਰਵਾਉਂਦੇ ਹਾਂ, ਮਸ਼ੀਨ ਵਰਕ ਦੇ ਨਾਲ ਵੀ 4000 4500 ਦਾ ਰੈਡੀ ਹੁੰਦਾ ਹੈਗਾ, ਤੇ ਇਹ ਫੇਰ ਵੀ ਸਾਰਾ ਹੱਥ ਦਾ ਕੰਮ ਹੈ, ਬਹੁਤ ਦਿਨ ਲੱਗ ਜਾਂਦੇ ਨੇ, ਬਹੁਤ ਬਰੀਕੀ ਦਾ ਕੰਮ ਹੈ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ, ਕਲਰ ਆਊਗਾ peach, pure natural crepe, sleeves ਦਾ ਵਰਕ, ਬਾਟਮ ਦਾ ਵਰਕ ਤੇ ਨਾਲ ਦੁਪੱਟਾ ਦੇਖੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਹੱਥ ਦੀ ਸਫਾਈ ਵੇਖੋ, ਕਿੰਨੀ ਜ਼ਿਆਦਾ ਸਫਾਈ ਹੈ ਹੱਥਾਂ ਦੀ। ਤਾਂ ਇਹ ਕਿਰਤੀ ਹੱਥਾਂ ਦੀ ਆਪਾਂ ਵੀ ਜ਼ਰੂਰ ਮਦਦ ਕਰੀਏ। ਤਾਂ ਇੱਦਾਂ ਦਾ ਕੋਈ ਵੀ ਤੁਸੀਂ ਕਨਸੈਪਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਇਹਨਾਂ ਚੀਜ਼ਾਂ ਦੇ ਵਿੱਚੋਂ ਕੁਛ ਨਾ ਕੁਛ ਬਾਏ ਕਰਨ, ਤਾਂ ਜੋ ਉਹਨਾਂ ਦੀ ਵੀ ਹੈਲਪ ਹੋ ਸਕੇ ਤੇ ਤੁਹਾਨੂੰ ਵੀ ਤੁਹਾਡੇ ਪਸੰਦ ਦੇ ਸੂਟ ਬਹੁਤ ਘੱਟ ਰੇਟ ਦੇ ਵਿੱਚ ਮਿਲ ਸਕਣ। ਇਹ ਸੀ ਅੱਜ ਦੀ ਵੀਡੀਓ। ਕੱਲ੍ਹ ਫਿਰ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ classy collection ਦੇ ਨਾਲ। ਸਤਿ ਸ਼੍ਰੀ ਅਕਾਲ।